ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੇ ਇੱਕ ਵਾਰ ਫਿਰ ਤੋਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਅਨੇਕਾਂ ਸਵਾਲ ਖੜੇ ਕਰ ਦਿੱਤੇ ਨੇ Nawanshahr ਦੇ ਅੰਦਰ। ਹਾਲਾਂਕਿ ਜਦ ਬਹੁਤੀ ਵਾਰ ਪੱਤਰਕਾਰ ਜਾਂ ਸੱਚੇ ਸੁੱਚੇ ਲੋਕ ਆਪਣਾ ਫਰਜ਼ ਸਮਝ ਕੇ ਆਵਾਜ਼ ਬੁਲੰਦ ਕਰਦੇ ਹਨ ਤਾਂ ਉਹਨਾਂ ਦੀ ਗੱਲ ਦਾ ਬੁਰਾ ਮਨਾਇਆ ਜਾਂਦਾ ਹੈ ਤੇ ਚੁੱਪ ਕਰਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰੰਤੂ ਜਿਹੜੀ ਘਟਨਾ ਅੱਜ Nawanshahr kothi road ਤੇ ਚਿੱਟੇ ਦਿਨ ਭਰੇ ਬਾਜ਼ਾਰ ਸ਼ਰੇਆਮ ਹੋਈ ਹੈ, ਉਸ ਤੋਂ ਬਾਅਦ ਜ਼ਾਹਰ ਜਿਹੀ ਗੱਲ ਹੈ ਸ਼ਰੀਫ ਲੋਕਾਂ ਦੇ ਮਨਾਂ ਅੰਦਰ ਇੱਕ ਡਰ ਦਾ ਮਾਹੌਲ ਬਣਦਾ ਜਾ ਰਿਹਾ ਹੈ। ਹੁਣ ਸਵਾਲ ਉੱਠਦਾ ਹੈ ਕਿ ਅੱਜ kothi road nawanshahr ਤੇ ਅਜਿਹਾ ਕੀ ਹੋਇਆ ਕਿ ਸ਼ਹਿਰ ਵਿੱਚ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਲੋਕਾਂ ਦੇ ਸਵਾਲ ਬੜੇ ਖੜੇ ਹੋ ਗਏ ਨੇ, ਸਵਾਲਾਂ ਨੇ ਤੇਜ਼ੀ ਫੜ ਲਈ ਹੈ। ਦੱਸ ਦਈਏ ਅੱਜ ਭਰੇ ਬਾਜ਼ਾਰ ਵਿੱਚ kothi road ਤੇ ਵੀਕੇ Money Changer ਦੀ ਦੁਕਾਨ ਤੇ ਦੋ ਨੌਜਵਾਨ ਆਉਂਦੇ ਹਨ, ਜਿਨ੍ਹਾਂ ਨੇ ਹੁੱਡੀਆਂ ਪਾਈਆਂ ਹੋਈਆਂ ਸਨ, ਜਿਨ੍ਹਾਂ ਨੇ ਮੂੰਹ ਢਕੇ ਹੋਏ ਸੀਗੇ। ਪਹਿਲਾਂ ਇਹ ਦੁਕਾਨ ਵਿੱਚ ਦਾਖਲ ਹੁੰਦੇ ਹਨ, ਫਿਰ ਦੋਨਾਂ ਵਿੱਚੋਂ ਇੱਕ ਵਿਅਕਤੀ ਹੁੱਡੀ ਦੀ ਜੇਬ ਚੋਂ ਇੱਕ ਪਰਚੀ ਕੱਢਦਾ ਹੈ, ਪਰ ਇੱਕਦਮ ਫਿਰ ਮੌਕਾ ਮਿਲਣ ਤੇ ਵੀਕੇ Money Changer ਦੀ ਦੁਕਾਨ ਤੇ ਬੈਠੇ ਬਲਬੀਰ ਸਿੰਘ ਹੋਣਾ ਤੇ ਪਿਸਤਲ ਤਾਣ ਲੈਂਦਾ, ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖੋਗੇ ਕਿ ਪਿਸਟਲ ਵੀ ਇਉਂ ਜਾਪਦਾ ਕਿ ਜਿਵੇਂ ਕਿਸੇ ਚੀਜ਼ ਨਾਲ ਕਵਰ ਕੀਤਾ ਹੋਵੇ। ਦੋਨੋਂ ਲੁਟੇਰੇ ਬਲਵੀਰ ਸਿੰਘ ਤੇ ਹਾਵੀ ਹੋਣ ਦੀ ਕੋਸ਼ਿਸ਼ ਕਰਦੇ ਹਨ, ਪਰ ਸ਼ਾਇਦ ਬਲਵੀਰ ਸਿੰਘ ਦੀ ਬਹਾਦਰੀ, ਜ਼ਿੰਦਾ ਦਿਲੀ ਅਤੇ ਦਲੇਰੀ ਇਉਂ ਕਹਿੰਦੀ ਹੋਵੇ ਕਿ ਜਿੰਨੇ ਮੰਢੀਰ ਦੀ ਉਮਰ ਹੈ ਉਹਨੇ ਤਾਂ ਮੈਂ ਇਕੱਲੇ ਐਤਵਾਰ ਦੇਖੇ ਹਨ। ਬਲਵੀਰ ਸਿੰਘ ਉਸੇ ਵੇਲੇ ਹਿੰਮਤ ਦਿਖਾਉਂਦੇ ਹਨ ਤੇ ਸ਼ੇਰਾਂ ਵਾਂਗ ਗਰਜ ਕੇ ਲੁਟੇਰਿਆਂ ਨੂੰ ਮੂਹਰੇ ਤੋਂ ਪੈ ਜਾਂਦੇ ਹਨ, ਜਿੱਥੇ ਫਿਰ ਲੁਟੇਰਿਆਂ ਨੂੰ ਲੱਗਦਾ ਕਿ ਹੁਣ ਇੱਥੋਂ ਭੱਜਣਾ ਹੀ ਠੀਕ ਰਹੇਗਾ, ਤਾਂ ਲੁਟੇਰੇ ਦੁਕਾਨ ਚੋਂ ਬਾਹਰ ਪਿਸਟਲ ਚੋਂ ਨਿਕਲੀ ਹੋਈ ਗੋਲੀ ਵਾਂਗ ਭੱਜਦੇ ਨੇ, ਭੱਜਣ ਦੀ ਕੋਸ਼ਿਸ਼ ਕਰਦੇ ਨੇ। ਬਲਵੀਰ ਸਿੰਘ ਉਹਨਾਂ ਦੇ ਮਗਰ ਭੱਜਦੇ ਨੇ ਤਾਂ ਲੁਟੇਰਿਆਂ ਦੇ ਮਗਰ ਭੱਜਦੇ ਬਲਵੀਰ ਸਿੰਘ ਦੁਕਾਨ ਦੀ ਥੜੀ ਤੋਂ ਹੇਠਾਂ ਡਿੱਗ ਜਾਂਦੇ ਹਨ, ਵਰਨਾ ਇਉਂ ਪ੍ਰਤੀਤ ਹੋ ਰਿਹਾ ਸੀ ਕਿ ਦੋਵਾਂ ਲੁਟੇਰਿਆਂ ਵਿੱਚੋਂ ਇੱਕ ਨੂੰ ਤਾਂ ਦਬੋਚ ਲੈਣਗੇ। ਪਰ ਇਸ ਘਟਨਾ ਤੋਂ ਬਾਅਦ police ਦੀ ਵੀ ਤਾਇਨਾਤੀ ਕੀਤੀ ਜਾਂਦੀ ਹੈ, ਲੇਕਿਨ kothi road ਤੇ ਸਾਰੇ ਪਾਸੇ ਇਸ ਗੱਲ ਦੇ ਬਹੁਤ ਸਾਰੇ ਚਰਚਾ ਫੜੀ, ਇਸ ਗੱਲ ਨੇ ਬਹੁਤ ਸਾਰੀ ਤੂਲ ਫੜੀ ਕਿ ਯਾਰ ਸਾਡਾ ਤਾਂ ਹੁਣ ਰੱਬ ਹੀ ਰਾਖਾ ਹੈ, ਰੱਬ ਹੀ ਬਾਲੀ ਹੈ, ਕਿਉਂਕਿ ਲੁਟੇਰਿਆਂ ਨੂੰ kothi road ਤੇ ਵੀ ਭਰੇ ਬਾਜ਼ਾਰ 'ਚ ਵੀ ਇਉਂ ਦੁਕਾਨ ਦੇ ਅੰਦਰ ਅਸਲਾ ਲੈ ਕੇ ਆਉਣ ਵਿੱਚ ਡਰ ਨਹੀਂ ਲੱਗਿਆ। ਲੋਕਾਂ ਦੇ ਵਿੱਚ ਇਹ ਗੱਲਬਾਤ ਹੋ ਰਹੀ ਸੀ ਕਿ ਬਲਵੀਰ ਸਿੰਘ ਹੋਰਾਂ ਨੇ ਤਾਂ ਦਲੇਰੀ ਕੀਤੀ, ਪਰ ਕੀ ਸਾਰੇ ਇਸ ਤਰ੍ਹਾਂ ਦਲੇਰੀ ਕਰ ਸਕਣਗੇ? ਲੁਟੇਰੇ ਸ਼ਰੇਆਮ ਸ਼ਹਿਰ ਦੇ ਮੁੱਖ ਬਾਜ਼ਾਰ 'ਚ ਜੇ ਇਸ ਤਰੀਕੇ ਅਸਲਾ ਲੈ ਕੇ ਕਿਸੇ ਦੀ ਦੁਕਾਨ ਅੰਦਰ ਦਾਖਲ ਹੋ ਸਕਦੇ ਆ, ਧਾਵਾ ਬੋਲ ਸਕਦੇ ਆ, ਤਾਂ ਸੁੰਨੀਆਂ ਥਾਵਾਂ ਤੇ ਆਮ ਬੰਦੇ ਦਾ ਕੀ ਹਸ਼ਰ ਕਰਨਗੇ? ਇਹ ਸੋਚ-ਸੋਚ ਕੇ ਲੋਕ ਪਰੇਸ਼ਾਨ ਸਨ। ਲੋਕਾਂ ਦੇ ਮਨ ਵਿੱਚ ਬਹੁਤ ਸਾਰੇ ਸਵਾਲ ਹਨ, ਜਿਨ੍ਹਾਂ ਦਾ ਜਵਾਬ ਸ਼ਾਇਦ ਇਹੀ ਹੈ ਕਿ ਆਮ ਬੰਦਾ ਵਿਚਾਰਾ ਕੀ ਕਰੇ, ਠੰਡਾ ਪਾਣੀ ਪੀ ਕੇ ਹੌਂਕੇ ਭਰੇ, ਰੱਬਾ ਬਸ ਤੇਰੇ ਹੱਥ ਡੋਰੀ ਹੈ, ਤੂੰ ਹੀ ਬਚਾ। ਪਰ ਇਹ ਜਿਹੜੀ ਖਬਰ ਹੈ, ਜਿਹੜੀ ਘਟਨਾ ਹੈ, ਬਹੁਤ ਸਾਰੇ ਸਵਾਲ ਖੜੇ ਕਰਦੀ ਹੈ ਲਾਅ ਐਂਡ ਆਰਡਰ ਨੂੰ ਲੈ ਕੇ, ਕਿਉਂਕਿ ਅਗਰ ਇਸ ਤਰੀਕੇ ਸ਼ਰੇਆਮ ਭਰੇ ਬਾਜ਼ਾਰ ਵਿੱਚ ਚਿੱਟੇ ਦਿਨ ਜਿਹੜੇ ਇਹ ਲੁਟੇਰੇ ਆ ਅਸਲਾ ਲੈ ਕੇ, ਪਿਸਟਲ ਲੈ ਕੇ ਦਾਖਲ ਹੋ ਸਕਦੇ ਆ, ਤਾਂ ਤੁਸੀਂ ਸਮਝੋ ਕਿ ਇਹਨਾਂ ਦੇ ਹਿਆਂ ਕਿੰਨੇ ਖੁੱਲੇ ਹੋਏ ਆ। ਇਹਨਾਂ ਨੂੰ ਕਿਸੇ ਦਾ ਭੈ ਨਹੀਂ ਹੈ, ਕਿਸੇ ਦਾ ਡਰ ਨਹੀਂ ਹੈ, ਔਰ ਜਿਨ੍ਹਾਂ ਦਾ ਡਰ ਹੋਣਾ ਚਾਹੀਦਾ ਹੈ ਉਹਨਾਂ ਦਾ ਡਰ ਕਿਉਂ ਨਹੀਂ ਹੈ, ਇਹ ਵੱਡਾ ਸਵਾਲ ਹੈ। ਲੇਕਿਨ ਨਾਲ ਦੀ ਨਾਲ ਅਸੀਂ ਬਲਵੀਰ ਸਿੰਘ ਉਹਨਾਂ ਦੇ ਪਰਿਵਾਰ ਬਾਰੇ ਵੀ ਸੋਚਦੇ ਹਾਂ ਕਿ ਉਹ ਹੁਣ ਜਦ ਨਿੱਤ ਦੁਕਾਨ ਤੇ ਆਣਗੇ, ਪਰਿਵਾਰ ਦੀ ਜਿਹੜੀ ਜਾਨ ਉਹ ਕਿਤੇ ਨਾ ਕਿਤੇ ਤਾਂ ਮੁੱਠੀ ਵਿੱਚ ਆਵੇਗੀ ਕਿ ਯਾਰ ਪਹਿਲਾਂ ਵੀ ਇਹੋ ਜਿਹੀ ਘਟਨਾ ਹੋ ਚੁੱਕੀ ਹੈ, ਸ਼ਾਇਦ ਕੋਈ ਰੈਕੀ ਨਾ ਕਰ ਹੋਵੇ। ਅਸੀਂ ਨਹੀਂ ਕਹਿ ਰਹੇ ਕੋਈ ਕਰ ਰਿਹਾ ਹੋਵੇਗਾ, ਲੇਕਿਨ ਮਨ 'ਚ ਸਵਾਲ ਜ਼ਰੂਰ ਆ ਜਾਂਦੇ ਆ। ਲੋਕਾਂ ਦੇ ਮਨਾਂ 'ਚੋਂ ਡਰ ਨਿਕਲੇ, ਲੋਕਾਂ ਦੇ ਮਨਾਂ 'ਚੋਂ ਪਰੇਸ਼ਾਨੀ ਨਿਕਲੇ। ਇਸ ਲਈ ਪ੍ਰਸ਼ਾਸਨ ਨੂੰ ਕਾਨੂੰਨ ਵਿਵਸਥਾ ਨੂੰ ਲੈ ਕੇ, ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਸਖਤ ਕਦਮ ਚੁੱਕਣੇ ਚਾਹੀਦੇ ਹਨ, ਤਾਂ ਜੋ ਸ਼ਰੀਫ ਲੋਕ, ਇਮਾਨਦਾਰ ਲੋਕ, ਦੁਕਾਨਦਾਰ ਜਿਹੜੇ ਮਿਹਨਤ ਦੀ ਕਮਾਈ ਕਰਦੇ ਆ, ਉਹ ਸੇਫ ਫੀਲ ਕਰ ਸਕਣ, ਸੁਰੱਖਿਅਤ ਫੀਲ ਕਰ ਸਕਣ, ਸੁਰੱਖਿਅਤ ਮਹਿਸੂਸ ਕਰ ਸਕਣ। ਤਸਵੀਰਾਂ ਤੁਸੀਂ ਦੇਖ ਰਹੇ ਹੋ kothi road nawanshahr ਤੋਂ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੇ ਇੱਕ ਵਾਰ ਫਿਰ ਤੋਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਅਨੇਕਾਂ ਸਵਾਲ ਖੜੇ ਕਰ ਦਿੱਤੇ ਨੇ Nawanshahr ਦੇ ਅੰਦਰ। ਹਾਲਾਂਕਿ ਜਦ ਬਹੁਤੀ ਵਾਰ ਪੱਤਰਕਾਰ ਜਾਂ ਸੱਚੇ ਸੁੱਚੇ ਲੋਕ ਆਪਣਾ ਫਰਜ਼ ਸਮਝ ਕੇ ਆਵਾਜ਼ ਬੁਲੰਦ ਕਰਦੇ ਹਨ ਤਾਂ ਉਹਨਾਂ ਦੀ ਗੱਲ ਦਾ ਬੁਰਾ ਮਨਾਇਆ ਜਾਂਦਾ ਹੈ ਤੇ ਚੁੱਪ ਕਰਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰੰਤੂ ਜਿਹੜੀ ਘਟਨਾ ਅੱਜ Nawanshahr kothi road ਤੇ ਚਿੱਟੇ ਦਿਨ ਭਰੇ ਬਾਜ਼ਾਰ ਸ਼ਰੇਆਮ ਹੋਈ ਹੈ, ਉਸ ਤੋਂ ਬਾਅਦ ਜ਼ਾਹਰ ਜੀ ਗੱਲ ਹੈ ਸ਼ਰੀਫ ਲੋਕਾਂ ਦੇ ਮਨਾਂ ਅੰਦਰ ਇੱਕ ਡਰ ਦਾ ਮਾਹੌਲ ਬਣਦਾ ਜਾ ਰਿਹਾ। ਹੁਣ ਸਵਾਲ ਉੱਠਦਾ ਹੈ ਕਿ ਅੱਜ kothi road nawanshahr ਤੇ ਅਜਿਹਾ ਕੀ ਹੋਇਆ ਕਿ ਸ਼ਹਿਰ ਵਿੱਚ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਲੋਕਾਂ ਦੇ ਸਵਾਲ ਬੜੇ ਖੜੇ ਹੋ ਗਏ ਨੇ, ਸਵਾਲਾਂ ਨੇ ਤੇਜ਼ੀ ਫੜ ਲਈ ਹੈ। ਦੱਸ ਦਈਏ ਅੱਜ ਭਰੇ ਬਾਜ਼ਾਰ ਵਿੱਚ kothi road ਤੇ ਵੀਕੇ Money Changer ਦੀ ਦੁਕਾਨ ਤੇ ਦੋ ਨੌਜਵਾਨ ਆਉਂਦੇ ਹਨ, ਜਿਨ੍ਹਾਂ ਨੇ ਹੁੱਡੀਆਂ ਪਾਈਆਂ ਹੋਈਆਂ ਸਨ, ਜਿਨ੍ਹਾਂ ਨੇ ਮੂੰਹ ਢਕੇ ਹੋਏ ਸੀਗੇ। ਪਹਿਲਾਂ ਇਹ ਦੁਕਾਨ ਵਿੱਚ ਦਾਖਲ ਹੁੰਦੇ ਹਨ, ਫਿਰ ਦੋਨਾਂ ਵਿੱਚੋਂ ਇੱਕ ਵਿਅਕਤੀ ਹੁੱਡੀ ਦੀ ਜੇਬ ਚੋਂ ਇੱਕ ਪਰਚੀ ਕੱਢਦਾ ਹੈ, ਪਰ ਇੱਕਦਮ ਫਿਰ ਮੌਕਾ ਮਿਲਣ ਤੇ ਵੀਕੇ Money Changer ਦੀ ਦੁਕਾਨ ਤੇ ਬੈਠੇ ਬਲਬੀਰ ਸਿੰਘ ਹੋਣਾ ਤੇ ਪਿਸਤਲ ਤਾਣ ਲੈਂਦਾ, ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖੋਗੇ ਕਿ ਪਿਸਟਲ ਵੀ ਇਉਂ ਜਾਪਦਾ ਕਿ ਜਿਵੇਂ ਕਿਸੇ ਚੀਜ਼ ਨਾਲ ਕਵਰ ਕੀਤਾ ਹੋਵੇ। ਦੋਨੋਂ ਲੁਟੇਰੇ ਬਲਵੀਰ ਸਿੰਘ ਤੇ ਹਾਵੀ ਹੋਣ ਦੀ ਕੋਸ਼ਿਸ਼ ਕਰਦੇ ਹਨ, ਪਰ ਸ਼ਾਇਦ ਬਲਵੀਰ ਸਿੰਘ ਦੀ ਬਹਾਦਰੀ, ਜ਼ਿੰਦਾ ਦਿਲੀ ਅਤੇ ਦਲੇਰੀ ਇਉਂ ਕਹਿੰਦੀ ਹੋਵੇ ਕਿ ਜਿੰਨੇ ਮੰਢੀਰ ਦੀ ਉਮਰ ਹੈ ਉਹਨੇ ਤਾਂ ਮੈਂ ਇਕੱਲੇ ਐਤਵਾਰ ਦੇਖੇ ਹਨ। ਬਲਵੀਰ ਸਿੰਘ ਉਸੇ ਵੇਲੇ ਹਿੰਮਤ ਦਿਖਾਉਂਦੇ ਹਨ ਤੇ ਸ਼ੇਰਾਂ ਵਾਂਗ ਗਰਜ ਕੇ ਲੁਟੇਰਿਆਂ ਨੂੰ ਮੂਹਰੇ ਤੋਂ ਪੈ ਜਾਂਦੇ ਹਨ, ਜਿੱਥੇ ਫਿਰ ਲੁਟੇਰਿਆਂ ਨੂੰ ਲੱਗਦਾ ਕਿ ਹੁਣ ਇੱਥੋਂ ਭੱਜਣਾ ਹੀ ਠੀਕ ਰਹੇਗਾ, ਤਾਂ ਲੁਟੇਰੇ ਦੁਕਾਨ ਚੋਂ ਬਾਹਰ ਪਿਸਟਲ ਚੋਂ ਨਿਕਲੀ ਹੋਈ ਗੋਲੀ ਵਾਂਗ ਭੱਜਦੇ ਨੇ, ਭੱਜਣ ਦੀ ਕੋਸ਼ਿਸ਼ ਕਰਦੇ ਨੇ। ਬਲਵੀਰ ਸਿੰਘ ਉਹਨਾਂ ਦੇ ਮਗਰ ਭੱਜਦੇ ਤਾਂ ਲੁਟੇਰਿਆਂ ਦੇ ਮਗਰ ਭੱਜਦੇ ਬਲਵੀਰ ਸਿੰਘ ਦੁਕਾਨ ਦੀ ਥੜੀ ਤੋਂ ਹੇਠਾਂ ਡਿੱਗ ਜਾਂਦੇ ਹਨ, ਵਰਨਾ ਇਉਂ ਪ੍ਰਤੀਤ ਹੋ ਰਿਹਾ ਸੀ ਕਿ ਦੋਵਾਂ ਲੁਟੇਰਿਆਂ ਵਿੱਚੋਂ ਇੱਕ ਨੂੰ ਤਾਂ ਦਬੋਚ ਲੈਣਗੇ। ਪਰ ਇਸ ਘਟਨਾ ਤੋਂ ਬਾਅਦ police ਦੀ ਵੀ ਤਾਇਨਾਤੀ ਕੀਤੀ ਜਾਂਦੀ ਹੈ, ਲੇਕਿਨ kothi road ਤੇ ਸਾਰੇ ਪਾਸੇ ਇਸ ਗੱਲ ਦੇ ਬਹੁਤ ਸਾਰੇ ਚਰਚਾ ਫੜੀ, ਇਸ ਗੱਲ ਨੇ ਬਹੁਤ ਸਾਰੀ ਤੂਲ ਫੜੀ ਕਿ ਯਾਰ ਸਾਡਾ ਤਾਂ ਹੁਣ ਰੱਬ ਹੀ ਰਾਖਾ ਹੈ, ਰੱਬ ਹੀ ਬਾਲੀ ਹੈ, ਕਿਉਂਕਿ ਲੁਟੇਰਿਆਂ ਨੂੰ kothi road ਤੇ ਵੀ, ਭਰੇ ਬਾਜ਼ਾਰ 'ਚ ਵੀ ਇਉਂ ਦੁਕਾਨ ਦੇ ਅੰਦਰ ਅਸਲਾ ਲੈ ਕੇ ਆਉਣ ਵਿੱਚ ਡਰ ਨਹੀਂ ਲੱਗਿਆ। ਲੋਕਾਂ ਦੇ ਵਿੱਚ ਇਹ ਗੱਲਬਾਤ ਹੋ ਰਹੀ ਸੀ ਕਿ ਬਲਵੀਰ ਸਿੰਘ ਹੋਰਾਂ ਨੇ ਤਾਂ ਦਲੇਰੀ ਕੀਤੀ, ਪਰ ਕੀ ਸਾਰੇ ਇਸ ਤਰ੍ਹਾਂ ਦਲੇਰੀ ਕਰ ਸਕਣਗੇ? ਲੁਟੇਰੇ ਸ਼ਰੇਆਮ ਸ਼ਹਿਰ ਦੇ ਮੁੱਖ ਬਾਜ਼ਾਰ 'ਚ ਜੇ ਇਸ ਤਰੀਕੇ ਅਸਲਾ ਲੈ ਕੇ ਕਿਸੇ ਦੀ ਦੁਕਾਨ ਅੰਦਰ ਦਾਖਲ ਹੋ ਸਕਦੇ ਆ, ਧਾਵਾ ਬੋਲ ਸਕਦੇ ਆ, ਤਾਂ ਸੁੰਨੀਆਂ ਥਾਵਾਂ ਤੇ ਆਮ ਬੰਦੇ ਦਾ ਕੀ ਹਸ਼ਰ ਕਰਨਗੇ? ਇਹ ਸੋਚ-ਸੋਚ ਕੇ ਲੋਕ ਪਰੇਸ਼ਾਨ ਸਨ। ਲੋਕਾਂ ਦੇ ਮਨ ਵਿੱਚ ਬਹੁਤ ਸਾਰੇ ਸਵਾਲ ਹਨ, ਜਿਨ੍ਹਾਂ ਦਾ ਜਵਾਬ ਸ਼ਾਇਦ ਇਹੀ ਹੈ ਕਿ ਆਮ ਬੰਦਾ ਵਿਚਾਰਾ ਕੀ ਕਰੇ, ਠੰਡਾ ਪਾਣੀ ਪੀ ਕੇ ਹੌਂਕੇ ਭਰੇ, ਰੱਬਾ ਬਸ ਤੇਰੇ ਹੱਥ ਡੋਰੀ ਹੈ, ਤੂੰ ਹੀ ਬਚਾ। ਪਰ ਇਹ ਜਿਹੜੀ ਖਬਰ ਹੈ, ਜਿਹੜੀ ਘਟਨਾ ਹੈ, ਬਹੁਤ ਸਾਰੇ ਸਵਾਲ ਖੜੇ ਕਰਦੀ ਹੈ ਲਾਅ ਐਂਡ ਆਰਡਰ ਨੂੰ ਲੈ ਕੇ, ਕਿਉਂਕਿ ਅਗਰ ਇਸ ਤਰੀਕੇ ਸ਼ਰੇਆਮ ਭਰੇ ਬਾਜ਼ਾਰ ਵਿੱਚ ਚਿੱਟੇ ਦਿਨ ਜਿਹੜੇ ਇਹ ਲੁਟੇਰੇ ਆ ਅਸਲਾ ਲੈ ਕੇ, ਪਿਸਟਲ ਲੈ ਕੇ ਦਾਖਲ ਹੋ ਸਕਦੇ ਆ, ਤਾਂ ਤੁਸੀਂ ਸਮਝੋ ਕਿ ਇਹਨਾਂ ਦੇ ਹਿਆਂ ਕਿੰਨੇ ਖੁੱਲੇ ਹੋਏ ਆ। ਇਹਨਾਂ ਨੂੰ ਕਿਸੇ ਦਾ ਭੈ ਨਹੀਂ ਹੈ, ਕਿਸੇ ਦਾ ਡਰ ਨਹੀਂ ਹੈ, ਔਰ ਜਿਨ੍ਹਾਂ ਦਾ ਡਰ ਹੋਣਾ ਚਾਹੀਦਾ ਹੈ ਉਹਨਾਂ ਦਾ ਡਰ ਕਿਉਂ ਨਹੀਂ ਹੈ, ਇਹ ਵੱਡਾ ਸਵਾਲ ਹੈ। ਲੇਕਿਨ ਨਾਲ ਦੀ ਨਾਲ ਅਸੀਂ ਬਲਵੀਰ ਸਿੰਘ ਉਹਨਾਂ ਦੇ ਪਰਿਵਾਰ ਬਾਰੇ ਵੀ ਸੋਚਦੇ ਹਾਂ ਕਿ ਉਹ ਹੁਣ ਜਦ ਨਿੱਤ ਦੁਕਾਨ ਤੇ ਆਣਗੇ, ਪਰਿਵਾਰ ਦੀ ਜਿਹੜੀ ਜਾਨ ਉਹ ਕਿਤੇ ਨਾ ਕਿਤੇ ਤਾਂ ਮੁੱਠੀ ਵਿੱਚ ਆਵੇਗੀ ਕਿ ਯਾਰ ਪਹਿਲਾਂ ਵੀ ਇਹੋ ਜਿਹੀ ਘਟਨਾ ਹੋ ਚੁੱਕੀ ਹੈ, ਸ਼ਾਇਦ ਕੋਈ ਰੈਕੀ ਨਾ ਕਰ ਹੋਵੇ। ਅਸੀਂ ਨਹੀਂ ਕਹਿ ਰਹੇ ਕੋਈ ਕਰ ਰਿਹਾ ਹੋਵੇਗਾ, ਲੇਕਿਨ ਮਨ 'ਚ ਸਵਾਲ ਜ਼ਰੂਰ ਆ ਜਾਂਦੇ ਆ। ਲੋਕਾਂ ਦੇ ਮਨਾਂ 'ਚੋਂ ਡਰ ਨਿਕਲੇ, ਲੋਕਾਂ ਦੇ ਮਨਾਂ 'ਚੋਂ ਪਰੇਸ਼ਾਨੀ ਨਿਕਲੇ। ਇਸ ਲਈ ਪ੍ਰਸ਼ਾਸਨ ਨੂੰ ਕਾਨੂੰਨ ਵਿਵਸਥਾ ਨੂੰ ਲੈ ਕੇ, ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਸਖਤ ਕਦਮ ਚੁੱਕਣੇ ਚਾਹੀਦੇ ਹਨ, ਤਾਂ ਜੋ ਸ਼ਰੀਫ ਲੋਕ, ਇਮਾਨਦਾਰ ਲੋਕ, ਦੁਕਾਨਦਾਰ ਜਿਹੜੇ ਮਿਹਨਤ ਦੀ ਕਮਾਈ ਕਰਦੇ ਆ, ਉਹ ਸੇਫ ਫੀਲ ਕਰ ਸਕਣ, ਸੁਰੱਖਿਅਤ ਫੀਲ ਕਰ ਸਕਣ, ਸੁਰੱਖਿਅਤ ਮਹਿਸੂਸ ਕਰ ਸਕਣ। ਤਸਵੀਰਾਂ ਤੁਸੀਂ ਦੇਖ ਰਹੇ ਹੋ kothi road nawanshahr ਤੋਂ।